ਖੁਸ਼ਪ੍ਰੀਤ ਹਰੀਗੜ੍ਹ ਜੀ, ਉਹ ਆਪਣੀ ਰਚਨਾ ਰੱਖਣਗੇ, ਖੁਸ਼ਪ੍ਰੀਤ ਹਰੀਗੜ੍ਹ। ਉਸ ਤੋਂ ਬਾਅਦ ਮਾਸਟਰ ਸੁਰਿੰਦਰ ਸਿੰਘ ਜੀ ਤਿਆਰ ਰਹਿਣਗੇ, ਮਾਸਟਰ ਸੁਰਿੰਦਰ ਸਿੰਘ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਮੇਰੇ ਦੋਸਤ ਮਿੱਤਰਾਂ ਦਾ, ਜਿਨ੍ਹਾਂ ਨੇ ਇੰਨੇ ਰੁਝੇਵੇਂ ਭਰਿਆ ਜ਼ਿੰਦਗੀ ਚੋਂ ਇੰਨਾ ਕੀਮਤੀ ਸਮਾਂ ਦਿੱਤਾ ਗਾ। ਤੇ ਬਾਰ-ਬਾਰ ਝੁਕਦਾ ਹੁੰਦਾ ਗਾ ਸੀਸ, ਕਿਉਂਕਿ ਬੜਾ ਮੁਸ਼ਕਲ ਹੁੰਦਾ ਗਾ ਰਿਸ਼ਤੇਦਾਰੀਆਂ ਦੇ ਵਿੱਚ ਐਤਵਾਰ ਹੀ ਵਿਹਲਾ ਹੁੰਦਾ ਗਾ, ਉਹ ਸਮਾਂ ਕੱਢਣਾ ਬਹੁਤ ਔਖਾ ਹੁੰਦਾ ਗਾ। ਤੇ ਸਭ ਤੋਂ ਭਾਗਾਂ ਭਰੀ ਇਹ ਥਾਂ ਗੀ ਬੱਤਰਾ ਅਕੈਡਮੀ, ਜਿੱਥੇ ਆਪਾਂ ਨੂੰ ਇਹ ਸੁਭਾਗ ਹੋਇਆ ਇਕੱਠੇ ਹੋਣ ਦਾ। ਤੇ ਪ੍ਰਧਾਨ ਤਰਸੇਮ ਖਾਸ਼ਪੁਰੀ ਜੀ, ਜਿਨ੍ਹਾਂ ਨੇ ਉਪਰਾਲਾ ਕੀਤਾ ਗਾ, ਲੇਖਕਾਂ ਨੂੰ ਇਕੱਠਾ ਕੀਤਾ ਗਾ। ਬੜੀ ਖੁਸ਼ੀ ਹੁੰਦੀ ਹੈ ਜਦੋਂ ਆਉਂਦੇ ਆ, ਪਹਿਲਾਂ ਹੀ ਚਾਅ ਚੜ੍ਹ ਜਾਂਦਾ 2-4 ਦਿਨ ਵੀ ਅੱਜ ਜਾਵਾਂਗੇ ਤੇ ਕੁਝ ਨਾ ਕੁਝ ਸੁਣਾਂਗੇ ਤੇ ਸੁਣਾਵਾਂਗੇ। ਤੇ ਜੋ ਮੇਰੀ ਰਚਨਾ ਹੈ ਸੁਪਨਿਆਂ ਦਾ ਸੁਲਤਾਨ, ਤੇ ਇੱਕ ਹੀ ਸਾਰ ਆ ਸਾਡਾ ਤੇ ਆਤਮਾ ਪਰਮਾਤਮਾ ਦਾ, ਹੋਰ ਸਾਡੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਜੋ ਰਚਨਾ ਦੀ ਸਾਡੀ ਸੱਚਾ ਸੁਹਾਗ, ਉਹ ਵੀ ਆਤਮਾ ਪਰਮਾਤਮਾ ਦੇ ਮੇਲ ਨੂੰ ਦਰਸਾਇਆ ਗਿਆ ਗਾ। ਤੇ ਮੇਨ ਚੀਜ਼ ਇਹੀ ਹੈ, ਤੇ ਜਿੰਨਾ ਵੀ ਆਪਾਂ ਸਾਰ ਲਵਾਂਗੇ ਰੂਹਾਨੀਅਤ ਨੂੰ, ਜਿੰਨਾ ਆਪਾਂ ਪੜ੍ਹਾਂਗੇ, ਤੇ ਇਸ ਦੇ ਵਿੱਚ ਸਿਰਫ ਇੱਕ ਹੀ ਮੇਨ ਸਾਰ ਹੈ ਤੇ ਸਿਰਫ ਉਹੀ ਹੈ। ਤੇ ਧਿਆਨ ਨਾਲ ਸੁਣਨਾ ਜੀ, ਸੁਪਨਿਆਂ ਦਾ ਸੁਲਤਾਨ। ਪਹਿਲ ਪਲੇਠਾ ਪਿਆਰ ਤੂੰ ਮੇਰਾ, ਪਹਿਲ ਪਲੇਠਾ ਪਿਆਰ ਤੂੰ ਮੇਰਾ, ਸੋਹਣਾ ਯਾਰ ਦਿਲਦਾਰ ਤੂੰ ਮੇਰਾ, ਸੋਹਣਾ ਯਾਰ ਦਿਲਦਾਰ ਤੂੰ ਮੇਰਾ, ਤੇਰੇ ਤੋਂ ਜਾਨ ਕਰਾਂ ਕੁਰਬਾਨ, ਮੇਰੇ ਸੁਪਨਿਆਂ ਦੇ ਸੁਲਤਾਨ, ਮੇਰੇ ਸੁਪਨਿਆਂ ਦੇ ਸੁਲਤਾਨ। ਕਦੋਂ ਹੋਵੇ ਤੇਰਾ ਦੀਦਾਰ ਜਰਾ, ਕਦੋਂ ਮਿਲੇ ਤੇਰਾ ਪਿਆਰ ਜਰਾ, ਕਦੋਂ ਹੋਵੇ ਤੇਰਾ ਦੀਦਾਰ ਜਰਾ, ਕਦੋਂ ਮਿਲੇ ਤੇਰਾ ਪਿਆਰ ਜਰਾ। ਮੇਰੀ ਜ਼ਿੰਦਗੀ ਹੋਈ ਵੀਰਾਨ, ਮੇਰੇ ਸੁਪਨਿਆਂ ਦੇ ਸੁਲਤਾਨ, ਮੇਰੇ ਸੁਪਨਿਆਂ ਦੇ।